ਪਹੁੰਚੇ ਹੋ, ਮੈਂਬਰਸ਼ਿਪ ਦੀ ਜ਼ਿਕਰ ਚੱਲ ਰਿਹਾ, ਮੈਂਬਰ ਨਿਯੁਕਤ ਕੀਤੇ ਜਾ ਰਹੇ ਨੇ, ਕਿਹੋ ਜਿਹਾ ਰੁਝਾਨ ਵੇਖਣ ਨੂੰ ਮਿਲਿਆ?
ਹਾਂਜੀ, ਬਹੁਤ ਵਧੀਆ ਹੈ ਜੀ। ਮਤਲਬ ਲੋਕਾਂ 'ਚ ਬਹੁਤ ਉਤਸ਼ਾਹ ਹੈ। ਹਰੇਕ ਬੰਦਾ, ਮਤਲਬ ਸਾਡੇ ਤੋਂ ਜੇ ਸਹੀ ਗੱਲ ਪੁੱਛੋ ਤਾਂ ਪਹੁੰਚ ਨਹੀਂ ਹਲੇ ਪ੍ਰੋਪਰ ਵੇ ਨਾਲ ਹੋ ਰਹੀ, ਕਿਉਂਕਿ ਹਲੇ ਅਸੀਂ ਜਥੇਬੰਦੀ ਜਿਵੇਂ ਹੁਣ ਪੰਜ ਮੈਂਬਰੀ ਐਲਾਨੀ ਹੈ, ਇਹ ਥੱਲੇ ਤੱਕ ਪਹੁੰਚ ਕਰੇਗੀ। ਸੰਗਤ 'ਚ ਬਹੁਤ ਉਤਸ਼ਾਹ ਹੈ, ਲੋਕਾਂ 'ਚ ਬਹੁਤ ਉਤਸ਼ਾਹ ਹੈ ਜੀ ਨਾਲ ਜੁੜਨ ਵਾਸਤੇ।
ਲੋਕ ਤੁਹਾਡੇ ਤੇ ਵਿਸ਼ਵਾਸ ਕਿਉਂ ਕਰਨ?
ਹੋਰਾਂ ਤੇ ਕਰਕੇ ਦੇਖ ਲਿਆ ਜੀ, ਕੀ ਮਿਲਿਆ। ਸਾਡਾ ਤਾਂ ਜਿਹੜਾ ਪਿਛੋਕੜ ਹੈ, ਅਸੀਂ ਤਾਂ ਪਹਿਲਾਂ ਵੀ ਕੌਮ ਨੂੰ ਲਈ ਕੁਰਬਾਨੀ ਕੀਤੀ ਹੈ, ਸਾਡੇ ਫਾਦਰ ਸਾਹਿਬ ਨੇ ਵੀ ਤੇ ਸਾਡੇ ਮਦਰ ਨੇ ਵੀ। ਤੇ ਮੈਂ ਸਮਝਦਾ ਬਈ ਕੌਮ ਨੂੰ ਜਦੋਂ ਇੰਨੇ ਦੇਰ ਇਹਨਾਂ ਤੇ ਵਿਸ਼ਵਾਸ ਕੀਤਾ ਤੇ ਧੋਖਾ ਹੀ ਖਾਧਾ ਹੈ ਕੌਮ ਨੇ, ਤੇ ਇੱਕ ਵਾਰੀ ਸਾਡੇ ਤੇ ਵਿਸ਼ਵਾਸ ਜ਼ਰੂਰ ਕਰਨਾ ਚਾਹੀਦਾ।
ਤੁਸੀਂ ਵਿਸ਼ਵਾਸ ਦੀ ਗੱਲ ਕੀਤੀ ਹੈ, ਪੰਜਾਬ ਦੀ ਸਰਕਾਰ ਵੀ ਇਸੇ ਉਸ ਚ ਆਈ ਸੀ ਵੀ ਤੁਸੀਂ ਬਾਕੀਆਂ ਨੂੰ ਮੌਕਾ ਦਿੱਤਾ, ਸਾਨੂੰ ਇੱਕ ਦੇ ਕੇ ਦੇਖੋ, ਪਰ ਅੱਜ ਦੇ ਹਾਲਾਤ ਤੁਹਾਡੇ ਸਾਹਮਣੇ।
ਨਹੀਂ, ਉਹ ਤਾਂ ਫਿਰ ਗੱਲ ਇਹ ਹੈ ਨਾ ਜੀ, ਗੱਲ ਇਹ ਹੈ ਬਈ ਤੁਸੀਂ ਨਾ ਇਹ ਨਾ ਕਹੋ ਬਈ ਲੋਕੀ, ਉਹਨਾਂ ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਕੀਤਾ, ਇਹ ਗੱਲ ਨਾ ਤੁਸੀਂ ਕਹੋ। ਜਿਹੜਾ ਝਾੜੂ ਦੀ ਸਰਕਾਰ ਆਈ ਹੈ ਨਾ, ਇਹ ਇੱਕ ਆਪਸ਼ਨ ਨਹੀਂ ਸੀ ਲੋਕਾਂ ਕੋਲੇ। ਲੋਕੀ ਬਾਦਲ ਨੂੰ ਵੀ ਨਹੀਂ ਸੀ ਵੋਟ ਪਾਉਣਾ ਚਾਹੁੰਦੇ ਤੇ ਕਾਂਗਰਸ ਨੂੰ ਵੀ ਨਹੀਂ ਸੀ ਪਾਉਣਾ ਚਾਹੁੰਦੇ। ਦੋਹਾਂ ਦਾ ਬਦਲ ਝਾੜੂ ਨੂੰ ਵੋਟ ਪਈ ਆ। ਝਾੜੂ ਦੀ ਕੋਈ ਦੇਣ ਨਹੀਂ ਸੀ ਪੰਜਾਬ ਨੂੰ, ਕੋਈ ਝਾੜੂ ਦੀ ਅਚੀਵਮੈਂਟ ਨਹੀਂ ਸੀ, ਕੋਈ ਉਹਨਾਂ ਦੀ ਕੌਮ ਵਾਸਤੇ ਕੁਰਬਾਨੀ ਨਹੀਂ ਸੀ। ਉਹ ਤਾਂ ਸਿਰਫ ਇੱਕ ਵਿਰੋਧ ਚ ਉਹਨਾਂ ਨੂੰ ਵੋਟ ਪੈ ਗਈ। ਤੇ ਜਦੋਂ ਉਹ ਹੁਣ ਪੈ ਗਈ, ਅਨਐਕਸਪੀਰੀਅੰਸਡ ਬੰਦੇ ਆ ਜਿਨ੍ਹਾਂ ਨੇ ਕਦੇ ਕੁਝ ਦੇਖਿਆ ਹੀ ਨਹੀਂ ਸੀ ਸਿਆਸਤ ਕੀ ਹੁੰਦੀ ਹੈ, ਤੇ ਜਦੋਂ ਉਹਨਾਂ ਨੂੰ ਤੁਸੀਂ ਪਾਵਰ ਦਓਗੇ ਫਿਰ ਆਹ ਹੀ ਹਾਲਾਤ ਹੋਣੇ ਆ ਜਿਹੜੇ ਹੋਣੇ ਪੰਜਾਬ ਦੇ।
ਹੁਣ ਤਾਂ ਆਪਸ਼ਨ ਚੌਥੀ ਵੀ ਆ ਗਈ ਜੀ, ਬੀਜੇਪੀ ਪੰਜਾਬ 'ਚ ਬੜੀ ਸਰਗਰਮੀ ਦਿਖਾ ਰਹੀ ਹੈ।
ਨਹੀਂ, ਬੀਜੇਪੀ ਦਾ ਨਹੀਂ, ਮੈਂ ਨਹੀਂ ਸਮਝਦਾ ਵੀ ਪੰਜਾਬ 'ਚ ਕਦੇ ਮੈਜੋਰਟੀ 'ਚ ਨਹੀਂ ਆ ਸਕਦੇ।
ਵੋਟ ਪਰਸੈਂਟ ਵਧਿਆ ਜੀ ਉਹਨਾਂ ਦਾ।
ਬੇਸ਼ੱਕ ਵੱਧ ਗਿਆ ਹੋਵੇ ਜੀ, ਨਹੀਂ, ਮੈਜੋਰਟੀ 'ਚ ਨਹੀਂ ਕਦੇ ਵੀ ਆ ਸਕਦਾ।
ਹਾਂਜੀ, ਤੁਹਾਨੂੰ ਕੀ ਲੱਗਦਾ ਪੰਜਾਬ ਦੇ ਲੋਕ ਨਹੀਂ ਪਸੰਦ ਕਰਦੇ?
ਨਹੀਂ, ਆਉਣੀ ਨਹੀਂ ਜੀ, ਪੰਜਾਬ 'ਚ ਮੈਜੋਰਟੀ 'ਚ ਨਹੀਂ ਆ ਸਕਦੀ ਕਦੇ ਵੀ ਬੀਜੇਪੀ।
ਖਾਲਸਾ ਜੀ, ਤੁਸੀਂ ਮੈਂਬਰ ਪਾਰਲੀਮੈਂਟ 'ਚ ਪੰਜਾਬ ਦੇ ਰਿਲੇਟਡ ਕੀ ਕੀ ਮੁੱਦੇ ਉਠਾਏ ਆ?
ਪੰਜਾਬ ਦੇ ਰਿਲੇਟਡ ਜੀ ਮੈਂ ਤਾਂ ਸਭ ਤੋਂ ਪਹਿਲਾਂ ਜਿਹੜਾ ਮੁੱਦਾ ਪ੍ਰਾਈਵੇਟ ਮੈਂਬਰ ਬਿੱਲ ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਪੇਸ਼ ਕੀਤਾ ਬਈ ਇਹਦੇ ਵਾਸਤੇ ਮੈਂ ਪੇਸ਼ ਕੀਤਾ ਸੀ ਬਈ ਜੋ ਮਹਾਰਾਜ ਦੀ ਬੇਅਦਬੀ ਕਰੇ ਉਹਨੂੰ ਫਾਂਸੀ ਦੀ ਸਜ਼ਾ, ਤੇ ਜੇ ਉਹ ਵੀ ਇਹਦੇ ਉੱਪਰ ਟਰਾਇਲ ਸ਼ਾਰਟ ਟਰਮ ਹੋਣਾ ਚਾਹੀਦਾ ਵੀ ਛੇਤੀ ਸਜ਼ਾ ਹੋਵੇ।
ਕਹਿ ਰਹੇ
ਤਜਰਬੇ ਵਾਲੇ ਲੀਡਰ ਉਹਨਾਂ ਕੋਲੇ ਨਹੀਂ ਸੀਗੇ। ਵਰਕਰਾਂ ਦੀ ਹਾਂ, ਉਹੀ ਆਮ ਆਦਮੀ ਪਾਰਟੀ ਕੋਲੇ, ਉਹਨਾਂ ਕੋਲੇ ਤਜਰਬੇ ਵਾਲੇ ਲੀਡਰ ਨਹੀਂ ਸੀਗੇ।
ਕਿਹਨਾਂ ਕੋਲੇ? ਨਹੀਂ, ਝਾੜੂ ਕੋਲੇ। ਹਾਂ ਹਾਂ,
ਹੁਣ ਤੁਸੀਂ ਵਰਕਰ ਭਰਤੀ ਕਰ ਰਹੇ ਹੋ, ਤੁਹਾਡੇ ਕੋਲੇ ਲੀਡਰ ਫਿਰ ਕਿੱਥੋਂ ਆਉਣਗੇ?
ਹਾਂਜੀ। ਨਹੀਂ, ਲੀਡਰ ਤਾਂ ਜਿਹੜੇ ਪਹਿਲਾਂ ਜਿਨ੍ਹਾਂ ਨੇ ਕੀਤਾ ਹੈ ਜੀ, ਸਾਰਾ ਸਿਆਸਤ ਕੀਤੀ ਹੈ। ਤੁਸੀਂ ਇਹ ਨਾ ਨਾ ਕਹੋ ਵੀ ਬਾਗੀ ਧੜੇ 'ਚ ਜਾਂ ਦਾਗੀ ਧੜੇ 'ਚ ਸਾਰੇ ਦਾਗੀ ਨਹੀਂ ਹੈ, ਬਹੁਤ ਜਣੇ ਸਾਫ਼ ਸੁਥਰੇ ਹੈ।
ਯਾਨੀ ਕਿ ਜੇ ਕੋਈ ਅਕਾਲੀ ਦਲ ਚੋਂ ਆਉਂਦਾ ਹੈ ਤਾਂ ਉਹਨਾਂ ਦਾ ਸਵਾਗਤ ਕਰੋ।
ਨਹੀਂ ਜੀ, ਦਾਗੀ ਬੰਦੇ ਦਾ ਜਾਂ ਜਿਹਨੇ ਮਹਾਰਾਜ ਦੀ ਬੇਅਦਬੀ 'ਚ ਜਿਹਦਾ ਕੋਈ ਰੋਲ ਹੈ ਜਾਂ ਉਹਨਾਂ ਨੂੰ ਬਚਾਉਣ 'ਚ ਕਿਸੇ ਦਾ ਰੋਲ ਹੈ, ਉਹਦੇ ਵਾਸਤੇ ਸਾਰੇ ਸਾਡੇ ਦਰਵਾਜ਼ੇ ਬੰਦ ਹੈ। ਕੋਈ ਸਾਫ਼ ਅਕਸ ਵਾਲਾ, ਕਿਰਦਾਰ ਵਾਲਾ ਆਏਗਾ ਜੀ ਆਇਆਂ।
ਇਹਨਾਂ ਨੇ ਨਹੀਂ ਕਰਾਇਆ, ਇਹਨਾਂ ਦਾ ਕੋਈ ਹੱਥ ਨਹੀਂ ਹੈ।
ਹਾਂਜੀ
ਈਵਨ ਜੇ ਮਤਿਆਂ ਦੀ ਵੀ ਗੱਲ ਕਰੀਏ, ਮੈਂ ਦੋ ਸਵਾਲ ਇਕੱਠੇ ਆਣਗੇ। ਜੇ ਆਪਾਂ ਗੱਲ ਕਰੀਏ, ਆਪਾਂ ਕਹਿੰਦੇ ਕਿ ਜੀ ਆਪਣੇ ਅਕਾਲ ਤਖਤ ਸਾਹਿਬ ਦੀ ਵੋਟਾਂ ਨਹੀਂ ਹੋ ਰਹੀਆਂ, ਚੋਣ ਨਹੀਂ ਹੋਈ, ਉਹਦੇ ਵਾਸਤੇ ਮਤਾ ਅਟਕਿਆ ਹੋਇਆ।
ਹਾਂਜੀ
1992 ਦੇ ਵਿੱਚ ਸਰਕਾਰ ਨੇ ਭੇਜਿਆ ਸੀ, ਉਹ ਅੱਜ ਤੱਕ ਆਪਾਂ 6 ਅਮੈਂਡਮੈਂਟ ਪਾਸ ਹੀ ਨਹੀਂ ਕੀਤਾ, ਉਹ ਮਤਾ ਪਾਸ ਹੀ ਨਹੀਂ ਹੋਇਆ ਕਿ ਅਸੀਂ ਲਾਗੂ ਨਹੀਂ ਕਰਨ ਦੇਵਾਂਗੇ।
ਹਾਂਜੀ ਹਾਂਜੀ।
ਇਹ ਦੋਨੇ ਚੀਜ਼ਾਂ ਅਗਰ ਜੁੜ ਕੇ ਦੇਖੀਏ ਕਿ ਜਦੋਂ ਆਪਾਂ ਬੋਲੇ ਹੀ ਨਹੀਂ ਕਿਸੇ ਚੀਜ਼ ਬਾਰੇ ਤੇ ਉਹ ਦਾਗੀ ਕਿਵੇਂ ਨਹੀਂ ਹੈ? ਉਹ ਵੀ ਤਾਂ ਦਾਗੀ ਹੋਏ ਨਾ, ਮਤਲਬ ਫਿਰ ਸਾਰੇ ਜਿਹੜੇ ਵੀ ਪੁਰਾਣੇ ਅਕਾਲੀ ਦਲ ਵਾਲੇ ਸਾਰੇ ਦਾਗੀ ਹੋ ਗਏ।
ਨਹੀਂ, ਐਵੇਂ ਨਹੀਂ, ਮੈਂ ਜਿਹੜੇ ਇਹਦੀ ਗੱਲ ਕਰਦਾ ਵੀ ਜਿਹੜਾ ਅੱਜ ਕੱਲ੍ਹ ਰੌਲਾ ਚੱਲਦਾ ਮਹਾਰਾਜ ਦੀ ਬੇਅਦਬੀ ਦਾ, ਮਹਾਰਾਜ ਦੀ ਬੇਅਦਬੀ ਦੇ ਪੈਰਲਲ ਜਿਹੜਾ ਸੱਚੇ ਸੌਦੇ ਨੂੰ ਬਚਾਉਣ ਦਾ ਜਾਂ ਜਿਹਨੇ ਮਹਾਰਾਜ ਦਾ ਸਵਾਂਗ ਰਚਿਆ ਸੀ, ਬੇਅਦਬੀ ਵੀ ਉਹਨਾਂ ਨੇ ਕੀਤੀ ਹੈ ਨਾ। ਉਹ ਤਾਂ ਸਾਰਾ ਖੁੱਲ੍ਹ ਕੇ ਹੀ ਆ ਗਿਆ, ਉਹ ਕਲੇਰ ਨੇ ਦੱਸਤਾ ਜੀ ਵੀ ਮੇਨ ਰੀਜ਼ਨ ਇਹ ਹੈ ਵੀ ਉਹ ਹੈ ਨਾ, ਜਦੋਂ ਬੰਦੇ ਉਹਨਾਂ ਨੂੰ ਬਚਾਉਣ ਦੇ ਵਿੱਚ ਰਹੇ ਹੈ। ਖੈਰ ਸਾਡਾ ਤਾਂ ਉਹਨਾਂ ਨੂੰ ਦੇਖੋ ਸਜ਼ਾ ਦੇਣਾ ਜਾਂ ਕਹਿਣਾ, ਉਹ ਤਾਂ ਕੌਮ ਨੇ ਹੀ ਦੇ ਦਿੱਤੀ ਹੈ। ਜਿੱਥੇ ਹੁਣ ਉਹ ਹਾਸ਼ੀਏ ਤੇ ਪਹੁੰਚ ਚੁੱਕੇ ਹੈ, ਇਹ ਉਹਨਾਂ ਗੱਲਾਂ ਕਰਕੇ ਹੀ ਹੈ।
ਨਹੀਂ, ਤੁਸੀਂ ਇਹ ਕਹਿ ਰਹੇ ਹੋ ਨਾ ਕਿ ਜਿਵੇਂ ਅਕਾਲੀ ਦਲ ਵਾਲੇ ਬੰਦੇ ਜੇ ਕੋਈ ਦਾਗੀ ਹੋਣਗੇ ਤਾਂ ਅਸੀਂ ਉਹਨਾਂ ਨੂੰ ਐਂਟਰੀ ਨਹੀਂ ਦੇਵਾਂਗੇ।
ਹਾਂਜੀ, ਨਹੀਂ ਦੇਵਾਂਗੇ।
ਠੀਕ ਹੈ, ਤੁਸੀਂ ਦਰਵਾਜ਼ਾ ਤਾਂ ਬੰਦ ਕਰ ਦਿੱਤਾ, ਪਰ ਇੱਕ ਬਾਰੀ ਖੁੱਲੀ ਰੱਖ ਰਹੇ ਹੋ ਵੀ ਜੇ ਕੋਈ ਸਾਫ ਅਕਸ਼ ਵਾਲਾ ਹੋਏਗਾ ਤਾਂ ਉਹਨੂੰ ਆਉਣ ਨਹੀਂ ਦੇਵਾਂਗੇ।
ਹਾਂ, ਨਹੀਂ, ਬਿਲਕੁਲ
ਫਿਰ ਉਹ ਤਾਂ ਇਹ ਆਮ ਤੌਰ ਤੇ ਹੁੰਦਾ ਵੀ ਜੇ ਕੋਈ ਕਾਸੇ 'ਚ ਵੀ ਫੜਿਆ ਗਿਆ ਤੇ ਜੋ ਬੀਜੇਪੀ ਚ ਆ ਰਿਹਾ ਤਾਂ ਉੱਥੇ ਦੁੱਧ ਧੋਤਾ ਹੋ ਜਾਂਦਾ। ਤੁਹਾਡੀ ਪਾਰਟੀ 'ਚ ਐਂ ਤਾਂ ਨਹੀਂ ਹੋਊਗਾ ਵੀ ਜੇ ਸਾਡੇ ਕੋਲੇ ਆ ਗਿਆ ਤਾਂ ਓਕੇ ਹੈ।
ਨਹੀਂ ਜੀ, ਸਾਡੇ 'ਚ ਨਹੀਂ ਐਵੇਂ ਹੋਏਗਾ। ਨਹੀਂ ਨਹੀਂ ਜੀ, ਸਾਡੇ 'ਚ ਨਹੀਂ ਹੋਏਗਾ। ਸਾਨੂੰ ਪਤਾ ਹੈ ਵੀ ਕਿਹੜੇ ਬੰਦੇ ਦਾਗੀ ਆ, ਕਿਹਨਾਂ ਤੇ ਇਲਜ਼ਾਮ ਲੱਗ ਰਹੇ ਆ, ਕਿਹਨਾਂ ਦਾ ਮੇਨ ਰੋਲ ਸੀ।
ਉਹਦਾ ਕ੍ਰਾਈਟੀਰੀਆ ਉਹਦਾ ਕੀ ਹੁੰਦਾ?
ਉਹ ਤਾਂ ਅਕਾਲ ਤਖਤ ਸਾਹਿਬ ਤੇ ਸਾਰਾ ਜ਼ਾਹਿਰ, ਜੱਗ ਜ਼ਾਹਿਰ ਹੀ ਹੋ ਗਿਆ।
ਪਰ ਸਰ, ਉਹਨਾਂ ਨੇ ਅਕਾਲੀ ਦਲ ਹਜੇ ਤੱਕ ਨਹੀਂ ਨਾ ਛੱਡਿਆ, ਜਿਹੜੇ ਜਿਹੜੇ ਬੰਦੇ ਉੱਥੇ ਹੈਗੇ।
ਨਹੀਂ ਜੀ, ਕਈ ਬਹੁਤ ਮਤਲਬ ਹੁਣ ਅੰਦਰ ਦੀਆਂ ਗੱਲਾਂ ਜਿਹੜੀਆਂ ਐ, ਲੋਕ ਤੰਗ ਹੀ ਹੈ। ਇੱਕ ਸਿਰਫ ਬਈ ਚਲੋ।
27 ਦੀ ਇਲੈਕਸ਼ਨ ਨੂੰ ਲੈ ਕੇ, ਜਿਹੜਾ ਵਿਧਾਨ ਸਭਾ ਇਲੈਕਸ਼ਨ ਨੂੰ ਲੈ ਕੇ ਤੁਹਾਡੀ ਹੁਣ ਤੋਂ ਵਿਉਂਤਬੰਦੀ ਚੱਲ ਰਹੀ ਹੈ?
ਹਾਂਜੀ ਹਾਂਜੀ, ਚੱਲਦੀ ਪਈ ਆ, ਮੀਟਿੰਗਾਂ ਹੋ ਰਹੀਆਂ, ਮੈਂਬਰ ਬਣਾ ਰਹੇ ਆ, ਇਲੈਕਸ਼ਨ ਦਾ ਹੀ ਹੈ ਜੀ ਸਾਰਾ ਵਰਕ ਕਰਾਂਗੇ।
ਇਲੈਕਸ਼ਨ ਲੜਨ ਲਈ ਪੈਸਿਆਂ ਦੀ ਲੋੜ ਪੈਂਦੀ ਹੈ, ਮੋਟਾ ਫਾਈਨਾਂਸ ਦੀ ਲੋੜ।
ਨਹੀਂ ਲੋੜ ਪੈਂਦੀ ਜੀ, ਤੁਹਾਨੂੰ ਕਿਹਨੇ ਕਿ ਪੈਸਿਆਂ ਦੀ ਲੋੜ ਪੈਂਦੀ ਹੈ? ਤੁਹਾਨੂੰ ਕਿਹਨੇ ਕਹਿਤਾ?
ਪੈਸਿਆਂ ਦੀ ਲੋੜ ਪੈਂਦੀ ਹੈ।
ਤੁਸੀਂ ਹੀ ਇਹ ਗੱਲ ਕਹੀ ਸੀ ਜੀ ਵੀ ਮੇਰੇ ਕੋਲ ਤਾਂ ਮੇਰੀ ਗੱਡੀ 'ਚ ਤੇਲ ਪਾਉਣ ਨੂੰ ਪੈਸੇ ਹੈ ਨਹੀਂ ਤੇ ਪੰਥ ਮੇਰਾ ਸਾਥ ਦੇਵੇ।
ਹਾਂ,
ਅੱਜ ਤੁਸੀਂ ਕਹਿੰਦੇ ਪੈਸਿਆਂ ਦੀ ਲੋੜ ਹੈ ਨਹੀਂ।
ਨਹੀਂ, ਪਰ ਮੈਨੂੰ ਲੋੜ ਤਾਂ ਮੈਨੂੰ ਸੀਗੀ, ਪਰ ਮੈਨੂੰ ਜੋ ਲੱਗਦਾ ਸੀ ਵੀ ਮੈਨੂੰ ਪੈਸਿਆਂ ਦੀ ਲੋੜ ਪਊਗੀ, ਪਰ ਮੈਨੂੰ ਨਹੀਂ ਲੋੜ ਪਈ।
117 ਹਲਕੇ ਨੇ ਜੀ, ਹਰ ਇੱਕ ਜਗ੍ਹਾ ਇਹ ਤਾਂ ਹੈ ਨਹੀਂ ਵੀ ਤੁਹਾਡੇ ਵਾਂਗੂ ਸਮਰਥਨ ਮਿਲ ਜੂਗਾ।
ਨਹੀਂ ਐਵੇਂ ਜੀ, ਸਾਰੇ ਫਿਰ ਮੇਰੇ ਵਰਗੇ ਵੀ ਨਹੀਂ ਹੈ।
ਫਿਰ ਉਹੀ ਕਹਿਣਾ ਵੀ ਫੰਡ ਆਊਗਾ ਕਿੱਥੋਂ?
ਜਿਹੜੇ ਕੈਂਡੀਡੇਟ ਲਿਆਵਾਂਗੇ ਉਹ ਮੇਰੇ ਵਰਗੇ ਥੋੜੀ ਹੋਣਗੇ, ਰੱਜੇ ਪੁੱਜੇ ਆ।
ਅੱਛਾ, ਰੱਜੇ ਪੁੱਜੇ ਤੁਹਾਡੀ ਪਾਰਟੀ ਦੇ ਕੈਂਡੀਡੇਟ ਲੱਭਣਗੇ।
ਜੇ ਅਗਲਾ ਖਰਚਾ ਕਰੂਗਾ ਤਾਂ ਪੂਰੇ ਵੀ ਕਰੂ, ਜੇ ਖਰਚਾ ਕਰੂ ਤਾਂ ਪੂਰੇ ਵੀ ਕਰੂ।
ਹਾਈ ਆਬਵੀਅਸ ਹੈ ਜੀ, ਜਿਹੜੇ ਹੁਣ 5 ਕਰੋੜ ਲਾਊਗਾ।
ਨਹੀਂ,
ਮੇਰੀ ਗੱਲ ਸੁਣੋ, ਹੁਣ ਤੱਕ ਲੋਕਾਂ ਨੂੰ ਆ ਜਿਹੜੀ ਬੰਦੇ ਨੇ ਗੱਲ ਕਹੀ ਹੈ ਬਾਈ ਨੇ, ਲੋਕਾਂ ਨੂੰ ਇਹੀ ਨਹੀਂ ਸਮਝ ਆਈ ਵੀ ਜਿਹੜਾ ਐਮਐਲਏ 10 ਕਰੋੜ ਘਰੋਂ ਇਲੈਕਸ਼ਨ ਜਿੱਤਣ ਨੂੰ ਲਾਉਂਦਾ ਹੈ ਤੇ ਮੁੜ ਕੇ ਉਸ ਤੋਂ ਤੁਸੀਂ ਗ੍ਰਾਂਟ ਕੀ ਭਾਲਦੇ ਹੋ, ਉਸ ਤੋਂ ਵਿਕਾਸ ਕੀ ਭਾਲਦੇ ਹੋ? ਅਗਲਾ ਆਪਣਾ ਘਰ ਪੂਰਾ ਆਪਣੇ 10 ਕਰੋੜ ਪੂਰੇ ਕਰੂਗਾ ਜਾਂ ਤੁਹਾਡਾ ਘਰ ਭਰੂਗਾ? ਇਹ ਤਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈ।
ਖਾਲਸਾ ਜੀ, ਫਰੀਦਕੋਟ ਦੇ ਲੋਕਾਂ ਲਈ ਕੀ ਕੀ ਕੰਮ ਕਰ ਚੁੱਕੇ ਹੋ?
ਬਾਈ ਜੀ, ਮੇਰੇ ਕੋਲ ਤਾਂ ਮੇਰੀ ਗ੍ਰਾਂਟ ਹੀ ਸੀ 5 ਕਰੋੜ ਰੁਪਈਆ, ਉਹ ਮੈਂ ਵੰਡਤਾ, ਜਿਹੜਾ ਆਈ ਗਿਆ ਆਪਾਂ ਦੇਈ।
70 ਕਰੋੜ ਸੜਕਾਂ ਦੇ ਤਾਂ।
ਮੈਂ ਕਹਿੰਦਾ 2 2 2.5 250 300 ਕਰੋੜ ਦੀਆਂ ਆਪਾਂ ਸੜਕਾਂ ਕਰਵਾਤੀਆਂ ਉੱਥੋਂ ਸੈਂਟਰ ਤੋਂ।
MP ਸਾਹਿਬ, ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ, ਪਰਿਵਾਰ ਫਾਂਸੀ ਦੀ ਮੰਗ ਕਰਦਾ, ਬੀਜੇਪੀ ਕਹਿੰਦੀ ਵੀ ਅਸੀਂ ਕਰਾਇਆ, ਪਹਿਲੇ ਕੇਸ ਬੰਦ ਕਰ ਦਿੱਤਾ ਜੀ ਅਸੀਂ।
ਫਾਂਸੀ ਹੋਣੀ ਚਾਹੀਦੀ ਸੀ ਜੀ। ਕਿ ਅਸੀਂ
ਬੀਜੇਪੀ ਕਹਿੰਦੇ ਕੇਸ ਅਸੀਂ ਖੁਲਾਇਆ।
ਬੀਜੇਪੀ ਕ੍ਰੈਡਿਟ ਲੈ ਰਹੀ ਹੈ ਇਸ ਚੀਜ਼ ਦਾ ਵੀ ਅਸੀਂ ਸਜ਼ਾ ਦਵਾਈ ਹੈ।
ਨਹੀਂ ਜੀ, ਉਹ ਕੇਸ ਤਾਂ ਚਲੋ ਇਹ ਜ਼ਰੂਰ ਹੈ ਵੀ ਇਹ ਤਾਂ ਮਤਲਬ ਜੁਡੀਸ਼ਰੀ ਦਾ ਹੀ ਹੈ ਇੰਡੀਅਨ ਦੀ ਦਾ, ਵੀ ਬਹੁਤ ਟਾਈਮ ਲੱਗ ਜਾਂਦਾ, ਚਾਹੇ 40 ਸਾਲ ਬਾਅਦ ਸਜ਼ਾ ਹੋਈ ਹੈ, ਪਰ ਹੋਈ ਹੈ, ਚਲੋ ਠੀਕ ਹੈ।
ਕੀ ਲੱਗਦਾ ਸਜ਼ਾ ਸਹੀ ਹੋਈ ਹੈ ਉਮਰ ਕੈਦ ਦੀ?
ਨਹੀਂ ਜੀ, ਸਜ਼ਾ ਸਹੀ ਕਿ ਫਾਂਸੀ ਹੋਣੀ ਚਾਹੀਦੀ ਸੀ। ਆਈ ਵਿਟਨੈਸ ਹੈ ਉਹਦੇ, ਆਈ ਵਿਟਨੈਸ ਹੈ ਵੀ ਟਾਇਰ।
ਖਾਲਸਾ ਜੀ, ਤੁਹਾਡੀ ਪਾਰਟੀ 'ਚ ਹਰ ਇੱਕ ਧਰਮ ਦੇ ਲੋਕ ਆ ਰਹੇ ਆ।
ਉਹ ਯਾਰ।
ਬਿਲਕੁਲ ਜੀ, ਬਿਲਕੁਲ, ਦਰਵਾਜ਼ੇ ਖੁੱਲੇ ਆ।